ਜਿਹੜੀ ਪੈਰਾ ਓਲੰਪਿਕ ਗੇਮਸ ਹੋ ਰਹੀ ਹੈ, ਕਿਹੜੀ ਕਿਹੜੀ ਗੇਮਸ ਹੋ ਰਹੀ ਹੈ ਪ੍ਰਭ ਆਸਰਾ ਦੇ ਵਿੱਚ?
ਇਹ ਸਪੈਸ਼ਲ ਓਲੰਪਿਕਸ ਹੈਗੀਆਂ, ਜਿਹੜੇ ਸਪੈਸ਼ਲ ਬੱਚੇ ਹੈਗੇ ਆ, ਮੈਂਟਲੀ ਚੈਲੰਜਡ ਹੈਗੇ ਆ, ਉਹਨਾਂ ਦੇ ਸਟੇਟ ਟ੍ਰਾਇਲਸ ਹੋ ਗਏ ਹੋ ਰਹੇ ਆ ਸਪੈਸ਼ਲ ਓਲੰਪਿਕਸ ਸਟੇਟ ਵੱਲੋਂ। ਇਹ ਇਸ ਸਪੈਸ਼ਲ ਓਲੰਪਿਕਸ ਭਾਰਤ ਦੇ ਵਿੱਚ ਬੱਚੇ ਨੈਸ਼ਨਲ ਖੇਲਣ ਜਾਣਗੇ, ਜਿਹੜੇ ਬੱਚੇ ਇੱਥੇ ਅੱਜ ਸਿਲੈਕਟ ਹੋਣਗੇ। ਇਹ ਆਲ ਓਵਰ ਸਟੇਟ ਤੋਂ, ਡਿਫਰੈਂਟ ਸਿਟੀਜ਼ ਤੋਂ, ਡਿਫਰੈਂਟ ਡਿਸਟ੍ਰਿਕਟਸ ਤੋਂ ਬੱਚੇ ਇੱਥੇ ਪਹੁੰਚੇ ਹੋਏ ਹੈਗੇ ਆ।
ਕਿਹੜੀ ਕਿਹੜੀ ਗੇਮਸ ਦਾ ਹੋ ਰਿਹਾ ਹੈ?
ਇਹ ਬੈਡਮਿੰਟਨ ਤੇ ਟੇਬਲ ਟੈਨਿਸ ਦੀਆਂ ਗੇਮਸ ਦੇ ਟ੍ਰਾਇਲਸ ਹੋ ਰਹੇ ਆ ਜੀ।
ਤੇ ਪ੍ਰਭ ਆਸਰਾ ਦੇ ਕਿੰਨੇ ਬੱਚੇ ਇਸ ਟਾਈਮ ਉਹਦੇ ਵਿੱਚ ਪਾਰਟਿਸਪੇਟ ਕਰ ਰਹੇ?
ਅਹ ਇਸ ਵਕਤ ਪ੍ਰਭ ਆਸਰਾ ਦੇ ਛੇ ਬੱਚੇ ਪਾਰਟਿਸਿਪੇਟ ਕਰ ਰਹੇ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਬੱਚੇ ਬੈਡਮਿੰਟਨ 'ਚ ਤੇ ਤਿੰਨ ਹੀ ਟੇਬਲ ਟੈਨਿਸ ਦੇ ਵਿੱਚ ਪਰਫਾਰਮ ਕਰ ਰਹੇ ਹੈਗੇ ਆ ਸਟੇਟ ਸਿਲੈਕਸ਼ਨ ਟ੍ਰਾਇਲਸ ਵਾਸਤੇ।
मैं उमा शंकर, स्पेशल ओलंपिक भारत पंजाब से प्रोग्राम मैनेजर हूँ और ये जो आज जो हमारे यहाँ पे स्टेट सिलेक्शन ट्रायल हो रहे हैं, बेसिकली क्या है कि स्पेशल ओलंपिक भारत जो है नेशनल चैंपियनशिप करवा रहा है हमारा फरवरी और मार्च के बीच में और टेबल टेनिस और बैडमिंटन की। और इसके अंदर हमारे जो बच्चे जो बीस से पच्चीस बच्चे हमारे टेबल टेनिस में और बैडमिंटन में पार्टिसिपेट कर रहे हैं।
ਸਰ
ਸਰ, ਇਹ ਕਿੱਦਾਂ ਸੋਚਿਆ ਕਿ ਤੁਸੀਂ ਪ੍ਰਭ ਆਸਰਾ ਸੰਸਥਾ 'ਚ ਮੈਚ ਕਰਵਾਏ ਜਾਣੇ ਕਰਵਾਉਣੇ?
अ, सर, हम बेसिकली क्या है कि हम सबको मौका देते हैं। हम लोग स्पेशल ओलंपिक भारत का वेट एक सर्कुलर हम निकालते हैं पूरे पंजाब के अंदर। अगर कोई भी अपना होस्ट करवा सकता है इसको, हम सबके लिए ओपन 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 स्पेस देते हैं सर।
ਤੇ ਹੁਣ ਕਿੱਦਾਂ ਮਹਿਸੂਸ ਕਰ ਰਹੇ ਹੋ?
ਸਰ, ਇਸ ਸਮੇਂ ਪੰਜਾਬ ਦੇ ਕਿੰਨੇ ਉਹ ਪਾਰਟਿਸਪੇਟ ਕਰ ਰਹੇ ਨੇ?
सर, ये स्टेट के हो रहे हैं सर यहाँ पे।
ਸਟੇਟ ਦੀ ਕਹਿ ਰਿਹਾ ਸਰ ਮੈਂ।
बीस से पच्चीस बच्चे और एथलीट और कोचेस है सर, टेबल टेनिस और बैडमिंटन के अंदर टोटल चालीस एथलीट्स मान के चलो सर, एथलीट और कोचेस।
ਸਰ, ਆਪਣਾ ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਮਨਦੀਪ ਸਿੰਘ ਬਰਾੜ ਹੈ ਸਰ।
ਤੇ ਸਰ, ਉਹਦੇ ਪ੍ਰਭ ਆਸਰਾ ਵਿੱਚ ਕਿਹੜੇ ਕਿਹੜੇ ਇਵੈਂਟਸ ਹੋ ਰਹੇ ਇਸ ਟਾਈਮ ਪੈਰਾ ਓਲੰਪਿਕ?
ਸਰ, ਅੱਜ ਅੱਜ ਜਿਹੜਾ ਸਾਡਾ ਸਪੈਸ਼ਲ ਓਲੰਪਿਕਸ ਭਾਰਤ ਪੰਜਾਬ ਹੈ ਸਰ, ਪੰਜਾਬ ਵੱਲੋਂ ਅਸੀਂ ਸਟੇਟ ਦੀ ਬੈਡਮਿੰਟਨ ਤੇ ਟੇਬਲ ਟੈਨਿਸ ਦੇ ਟਰਾਇਲ ਲੈ ਰਹੇ ਨੇ, ਜਿਹਦੇ ਵਿੱਚੋਂ ਵੀਹ ਤੋਂ ਪੱਚੀ ਬੱਚੇ ਬੈਡਮਿੰਟਨ ਲਈ ਸਾਡੇ ਕੋਲ ਟਰਾਇਲ ਲੈਣ ਲਈ ਆਏ ਹੋਏ ਨੇ ਤੇ ਵੀਹ ਤੋਂ ਪੱਚੀ ਕੁ ਬੱਚੇ ਸਾਡੇ ਕੋਲ ਟੇਬਲ ਟੈਨਿਸ ਲਈ ਆਏ ਹੋਏ ਨੇ। ਤੇ ਇਹਨਾਂ ਚੋਂ ਅਸੀਂ ਅੱਜ ਇੱਥੇ ਪ੍ਰੋਪਰ ਜਿਹੜੇ ਕੋਚਿਸ ਹੈ, ਉਹਨਾਂ ਦੁਆਰਾ ਸਕਿੱਲ ਅਸੈਸਮੈਂਟ ਕਰਵਾਈ ਜਾ ਰਹੀ ਹੈ ਤੇ ਇਹਨਾਂ ਵਿੱਚੋਂ ਜਿਹੜੇ ਬੱਚੇ ਫਿਰ ਸਿਲੈਕਟ ਹੋਣਗੇ, ਉਹਨਾਂ ਨੂੰ ਅਸੀਂ ਅੱਗੇ ਨੈਸ਼ਨਲ ਚੈਂਪੀਅਨਸ਼ਿਪ ਲਈ ਅੱਗੇ ਭੇਜਾਂਗੇ ਉਹਨਾਂ ਬੱਚਿਆਂ ਨੂੰ।
ਸਰ, ਦੇਖਿਆ ਗਿਆ ਕਿ ਬੱਚੇ ਬਹੁਤ ਜ਼ਿਆਦਾ ਖੁਸ਼ ਹੈ ਜਿਹੜੇ ਸਪੈਸ਼ਲ ਬੱਚੇ ਉਹ ਗੇਮਾਂ 'ਚ ਭਾਗ ਲੈ ਕੇ, ਕਿਸ ਤਰ੍ਹਾਂ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ?
ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਸਪੋਰਟਸ ਜਿਵੇਂ ਕਿ ਆਪਾਂ ਪਹਿਲਾਂ ਵੀ ਸਭ ਨੂੰ ਹੀ ਪਤਾ ਵੀ ਸਪੋਰਟਸ ਹਰੇਕ ਲਈ ਇੱਕ ਖੁਸ਼ੀ ਲਈ ਹੁੰਦਾ ਵੀ ਆਪਾਂ ਜੋ ਵੀ ਕਰਦਾ ਉਹਨੂੰ ਖੁਸ਼ੀ ਮਿਲਦੀ ਹੈ, ਤੇ ਇਹ ਤਾਂ ਬੱਚੇ ਸਪੈਸ਼ਲ ਹੋਣ ਦੇ ਨਾਤੇ ਤੇ ਇਹਨਾਂ ਦੀ ਖੁਸ਼ੀ ਹੋਰ ਜ਼ਿਆਦਾ ਵੱਧ ਜਾਂਦੀ ਹੈ। ਤੇ ਆਪਾਂ ਈਵਨ ਕਿ ਜਦੋਂ ਅਸੀਂ ਸਕੂਲ ਵਗੈਰਾ ਵਿੱਚ ਮਤਲਬ ਡਿਸਟ੍ਰਿਕਟ ਲੈਵਲ ਤੇ ਟ੍ਰਾਇਲਸ ਕਰਾਉਂਦੇ ਹਾਂ, ਤੇ ਉਸ ਤੋਂ ਵੀ ਜ਼ਿਆਦਾ ਬੈਟਰ ਟ੍ਰਾਇਲ ਇੱਥੇ ਆ ਕੇ ਬੱਚੇ ਦਿੰਦੇ ਨੇ ਆ ਕੇ, ਸਕੋਰਿੰਗ ਉਸ ਤੋਂ ਵੀ ਵਧੀਆ ਹੁੰਦੀ ਹੈ ਬੱਚਿਆਂ ਦੀ ਇੱਥੇ ਸਰ।
ਠੀਕ ਹੈ।
ਅ, ਵੀਰ ਜੀ, ਅੱਜ ਪ੍ਰਭ ਆਸਰਾ ਸੰਸਥਾ ਕੁਰਾਲੀ ਦੇ ਵਿੱਚ ਸਪੈਸ਼ਲ ਓਲੰਪਿਕ ਭਾਰਤ ਪੰਜਾਬ ਦੇ ਜਿਹੜੇ ਬੱਚਿਆਂ ਦੇ ਟ੍ਰਾਇਲ ਹੋ ਰਹੇ ਹੈ ਜੀ ਖੇਡਾਂ ਦੇ ਲਈ, ਅ, ਜਾਣਕਾਰੀ ਦਿਓਗੇ ਜੀ?
ਹਾਂਜੀ, ਬਿਲਕੁਲ। ਪਹਿਲੀ ਗੱਲ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਬਹੁਤ ਹੈ ਵੀ ਸਾਡੇ ਸਪੈਸ਼ਲ ਬੱਚਿਆਂ ਲਈ ਸਪੈਸ਼ਲ ਜਿਹੜੇ ਸਾਡੇ ਸ਼ਖਸੀਅਤਾਂ ਹੈਗੀਆਂ, ਇਹਨਾਂ ਨੇ ਇੰਨਾ ਉਪਰਾਲਾ ਕੀਤਾ, ਮਿਹਨਤ ਕੀਤੀ। ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਸਾਡੇ ਬੱਚਿਆਂ ਦੇ ਵਿੱਚ ਸਪੈਸ਼ਲ ਕਲਾ ਹੈ ਜਿਹੜੀ ਕਿ ਸਾਹਮਣੇ ਨਹੀਂ ਆ ਰਹੀ ਸੀ ਹੁਣ ਤੱਕ, ਤੇ ਇਹਨਾਂ ਦੀ ਮਿਹਨਤ ਸਦਕਾ ਇਹ ਚੀਜ਼ ਸਾਹਮਣੇ ਆਉਣ ਲੱਗੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਗੇਮਸ ਜਿਹੜੀਆਂ ਹੈ ਜ਼ਿੰਦਗੀ ਨੂੰ ਇਨਸਾਨ ਦੀ ਬਹੁਪੱਖੀ ਮਤਲਬ ਇੱਕ ਵਿਕਾਸ ਜਿਹੜਾ ਇਹਦਾ ਕਰਦੀਆਂ ਹੈਗੀਆਂ। ਜਿਵੇਂ ਆਪਾਂ ਗੱਲ ਕਰੀਏ ਵੀ ਮੈਂਟਲ ਹੈਲਥ ਦੀ, ਇੱਕ ਨਾਰਮਲ ਇਨਸਾਨ ਵੀ ਜਿਹੜਾ ਹੈਗਾ ਸਟ੍ਰੈਸ ਵਿੱਚ ਹੁੰਦਾ, ਤੇ ਜਿਸ ਵੇਲੇ ਉਹ ਕੋਈ ਵੀ ਗੇਮ ਕਰਦਾ ਹੈਗਾ ਉਹਨੂੰ ਸਟ੍ਰੈਸ ਤੋਂ ਰਿਲੀਫ ਮਿਲਦੀ ਹੈ, ਸਟਰੈਂਥ ਮਿਲਦੀ ਹੈ, ਉਹਦੀ ਮੈਂਟਲ ਹੈਲਥ ਜਿਹੜੀ ਹੈਗੀ ਹੈ ਇੰਪਰੂਵ ਹੁੰਦੀ ਹੈ, ਨਾਲ ਦੀ ਨਾਲ ਫਿਜ਼ੀਕਲ ਹੈਲਥ ਇੰਪਰੂਵ ਹੁੰਦੀ ਹੈ। ਇਹ ਮਤਲਬ ਬਹੁਤ ਪੱਖਾਂ ਤੋਂ ਸਾਡੇ ਜੀਵਨ ਦੇ ਵਿੱਚ ਜਿਹੜੀਆਂ ਗੇਮਸ ਹੈਗੀਆਂ, ਇਹਨਾਂ ਦਾ ਜੋ ਇਮੋਸ਼ਨਲ ਇਮੋਸ਼ਨਲੀ ਦੇਖੀਏ ਜਾਂ ਸਾਡੀ ਗਰੋਥ, ਡਿਵੈਲਪਮੈਂਟ, ਇੰਟਰੈਕਸ਼ਨ ਸਮਾਜ ਦੇ ਨਾਲ, ਕੌਨਫੀਡੈਂਸ, ਹਰ ਚੀਜ਼ ਜਿਹੜੀ ਹੈ ਮਨੁੱਖਾ ਜੀਵਨ ਦੇ ਵਿਕਾਸ ਦੇ ਲਈ ਜ਼ਰੂਰੀ ਹੈ। ਇਹਨਾਂ ਗੇਮਸ ਦੇ ਨਾਲ ਜਿਹੜੀ ਹੈ ਉਹ ਬਹੁਤ ਜ਼ਿਆਦਾ ਮਤਲਬ ਇਹ ਲਾਭ ਪਹੁੰਚਾਉਂਦੀਆਂ ਗੇਮਸ, ਤੇ ਮੈਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਇਹਨਾਂ ਦੀ ਮਿਹਨਤ ਸਦਕਾ ਹੋਰ ਵੀ ਸਮਾਜ ਮੋਟੀਵੇਟ ਹੋਏਗਾ ਤੇ ਇਹ ਬੱਚੇ ਸਾਡੇ ਸਮਾਜ ਦੇ ਵਿੱਚ, ਸਾਡੇ ਸਮਾਜਿਕ ਪਰਿਵਾਰ ਦੇ ਬੱਚੇ, ਇਹਨਾਂ ਦੇ ਲਈ ਵੱਡੇ ਪੱਧਰ ਤੇ ਇਹ ਗੇਮਸ ਹੋਣੀਆਂ ਚਾਹੀਦੀਆਂ ਹੈ। ਇਹਨਾਂ ਦੇ ਨਾਲ ਇਹਨਾਂ ਦਾ ਸਰੀਰਕ ਮਾਨਸਿਕ ਵਿਕਾਸ ਜੁੜਿਆ ਹੋਇਆ ਹੈ, ਤੇ ਇਹਨਾਂ ਨੂੰ ਜਿਹੜੀ ਅੱਜ ਅਸੀਂ, ਮੈਂ ਤਾਂ ਵੈਸੇ ਫੀਲ ਕਰਦਾ ਕਿ ਡਿਸਕ੍ਰਿਮੀਨੇਸ਼ਨ ਜਿਹੜੀ ਹੈਗੀ ਹੈ ਇਹ ਹੁੰਦੀ ਆ ਰਹੀ ਹੈ, ਕਿਉਂਕਿ ਸਾਡੇ ਬੱਚਿਆਂ ਨੂੰ ਉਹ ਅਪਰਚੂਨਿਟੀ ਨਹੀਂ ਮਿਲ ਪਾਉਂਦੀ ਜਿਹੜੀ ਕਿ ਇੱਕ ਆਮ ਹੋਰ ਸਾਰਿਆਂ ਨੂੰ ਮਿਲਦੀ ਹੈਗੀ ਹੈ। ਉਸ ਤਰ੍ਹਾਂ ਦੇ ਇਹਨਾਂ ਲਈ ਸਪੈਸ਼ਲ ਸਕੂਲ ਹੋਣੇ ਚਾਹੀਦੇ ਆ, ਸਪੈਸ਼ਲ ਗਰਾਊਂਡ ਹੋਣੇ ਚਾਹੀਦੇ ਆ ਹਰ ਜਗ੍ਹਾ ਤੇ, ਤੇ ਇਹਨਾਂ ਦੇ ਲਈ ਅਵੇਅਰਨੈਸ ਜਿਹੜੀ ਹੈ ਖਾਸ ਕਰਕੇ ਜਾਂ ਡਿਫਰੈਂਟ ਲੈਵਲ ਤੇ ਜਿਵੇਂ ਸਕੂਲ ਕਾਲਜ ਦੇ ਵਿੱਚ ਹੋਣੀ ਚਾਹੀਦੀ ਹੈ। ਇਹ ਜੇਕਰ ਅਸੀਂ ਇੱਧਰ ਨੂੰ ਧਿਆਨ ਨਹੀਂ ਦੇਵਾਂਗੇ ਤਾਂ ਸਾਡੇ ਉੱਤੇ ਬਹੁਤ ਵੱਡਾ ਸਵਾਲ ਹੈ, ਸਾਡੇ ਲੋਕਤੰਤਰ ਦੇ ਉੱਤੇ, ਸਾਡੇ ਇਨਸਾਨ ਹੋਣ ਦੇ ਉੱਤੇ। ਤੇ ਮੈਨੂੰ ਲੱਗਦਾ ਵੀ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਇਹ ਬਹੁਤ ਹੀ ਸਾਡੇ ਇਹਨਾਂ ਸਮਾਜਿਕ ਪਰਿਵਾਰ ਦੇ ਬੱਚਿਆਂ ਦੇ ਲਈ, ਸਪੈਸ਼ਲ ਬੱਚਿਆਂ ਦੇ ਲਈ, ਜਿਹੜੇ ਹਮੇਸ਼ਾ ਹੀ ਕਹਿੰਦੇ ਆ ਸਾਨੂੰ ਸਮਝੋ ਨਾ ਬੋਝ ਸਮਾਜ ਤੇ, ਸਾਨੂੰ ਮੌਕਾ ਤਾਂ ਦਿਓ ਕੁਛ ਕਰਨ ਦਾ, ਕੁਛ ਖੇਡਣ ਦਾ, ਕੁਛ ਗੇਮਸ ਦਾ, ਵੀ ਅਸੀਂ ਕੰਮ ਕਰ ਵਿਖਾਵਾਂਗੇ ਕਮਾਲ ਦੇ, ਵੀ ਬਹੁਤ ਹੀ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਖੇਡ ਸਕਦੇ ਹਾਂ, ਦੇਸ਼ ਦਾ ਨਾਮ ਰੋਸ਼ਨ ਕਰ ਸਕਦੇ ਹਾਂ। ਮੈਨੂੰ ਲੱਗਦਾ ਵੀ ਇਹ ਚੀਜ਼ ਜ਼ਰੂਰ ਹੁਣ ਪ੍ਰਮੋਟ ਹੋਊਗੀ। ਮੈਂ ਸਾਰਿਆਂ ਨੂੰ ਫੇਰ ਵਧਾਈ ਦਿੰਦਾ, ਤੁਸੀਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਕੋਚ ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਆਏ। ਮੈਂ ਖੇਡ ਕੇ ਬੜਾ ਹੈਰਾਨ ਹੋ ਰਿਹਾ ਸੀ ਵੀ ਸਾਡੇ ਮਤਲਬ ਕੋਚ ਸਾਹਿਬ ਹੁਣ ਜਿਹੜੇ ਖਿਡਾ ਰਹੇ ਸੀ ਬੱਚੇ ਨਾਲ, ਮੈਂ ਅੱਖਾਂ ਮਲ ਮਲ ਕੇ ਦੇਖ ਰਿਹਾ ਸੀ ਵੀ ਇਹ ਬੱਚੇ ਨੂੰ ਮਤਲਬ ਇਹਨਾਂ 'ਚ ਪਰਮਾਤਮਾ ਨੇ ਇੰਨੀ ਸ਼ਕਤੀ ਬਖਸ਼ੀ ਹੋਈ ਹੈ ਜਿਹੜੀ ਸ਼ਕਤੀ ਨੂੰ ਅਸੀਂ ਪਹਿਚਾਣ ਨਹੀਂ ਪਾ ਰਹੇ। ਮੈਂ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹੋ ਜਿਹੀਆਂ ਸੰਸਥਾਵਾਂ ਨੂੰ ਵੀ ਬੇਨਤੀ ਕਰਦਾ, ਟੋਟਲ ਸਮਾਜ ਨੂੰ ਵੀ ਬੇਨਤੀ ਕਰਦਾ ਵੀ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ ਇਹਨਾਂ ਬੱਚਿਆਂ ਵੱਲ, ਤਾਂ ਕਿ ਇਹ ਵੀ ਫਿਰ ਅੱਗੇ ਆਪਣਾ ਵਿਕਾਸ ਕਰ ਸਕਣ ਤੇ ਉਹ ਮੱਲਾਂ ਮਾਰ ਸਕਣ ਜਿਹੜੀਆਂ ਕਿ ਅੱਜ ਤੱਕ ਕਈ ਵਾਰ ਸਾਡੇ ਕੋਲੋਂ ਵੀ ਸਮਾਜ ਦੇ ਵਿੱਚ ਉਹ ਕੰਮ ਨਹੀਂ ਹੋਏ ਜਿਹੜੇ ਕਿ ਕਰਕੇ ਦਿਖਾਉਂਦੇ। ਮੇਰੇ ਕੋਲ ਬੜੀਆਂ ਐਗਜ਼ਾਮਪਲਾਂ ਹੀ ਪ੍ਰਭ ਆਸਰਾ ਸੰਸਥਾ ਕੁਰਾਲੀ ਦੇ ਵਿੱਚ ਇਹਨਾਂ ਬੱਚਿਆਂ ਦੀਆਂ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਤੇ ਤੁਹਾਡਾ ਮੀਡੀਆ ਵਾਲਿਆਂ ਦਾ। ਤੇ ਇਹ ਪ੍ਰੋਗਰਾਮ ਜਿਹੜੇ ਹੈਗੇ ਮੈਨੂੰ ਲੱਗਦਾ ਘਰ ਘਰ ਤੱਕ ਜਾਣਗੇ, ਜ਼ਰੂਰ ਪ੍ਰੇਰਨਾ ਤੇ ਉਤਸ਼ਾਹ ਵਧੇਗਾ ਤੇ ਇਹਨਾਂ ਦੇ ਜੀਵਨ ਦੇ ਵਿੱਚ ਇਹਨਾਂ ਨੂੰ ਸ਼ਕਤੀ ਪ੍ਰਦਾਨ ਹੋਏਗੀ।
ਅ, ਸਰ, ਕਿੰਨੇ ਕੁ ਜਿਹੜੇ ਅੱਜ ਸੰਸਥਾਵਾਂ ਇੱਥੇ ਬੱਚਿਆਂ ਨੂੰ ਲੈ ਕੇ ਪਹੁੰਚੀਆਂ ਅਤੇ ਕਿਹੜੇ ਕਿਹੜੇ ਗੇਮਸ ਦੇ ਟਰਾਇਲਸ ਹੋ ਰਹੇ ਆ?
ਅੱਜ ਸਾਡੇ ਡਾਕਟਰ ਸਾਹਿਬ ਬਹੁਤ ਜਿਹੜੀ ਇਹਨਾਂ ਮਿਹਨਤ ਕੀਤੀ ਹੈ ਤੇ ਇਹ ਬੜਾ ਖੁੱਲ੍ਹ ਕੇ ਇਸ ਬਾਰੇ ਡਿਟੇਲ 'ਚ ਦੱਸ ਵੀ ਸਕਦੇ ਆ ਕਿ ਅਲੱਗ-ਅਲੱਗ ਜ਼ਿਲ੍ਹੇ ਜਿਹੜੇ ਹੈਗੇ ਚ ਇਨਵੋਲਵ ਹੈ।
सर, इसमें बेसिकली अमृतसर जिला है, जलंधर है, लुधियाना है, मोहाली है और सर ये तीन पठानकोट है सर और फरीदकोट से सर बच्चे आए हैं। और यहाँ पे हमारे बेसिकली क्या है कि ये हमारे स्टेट सिलेक्शन ट्रायल हो रहे हैं। ये आगे वर्ल्ड गेम के लिए जो समर गेम्स हो रही है हमारी वर्ल्ड गेम जकार्ता के अंदर, उसके लिए हो रही है सर सिलेक्शन। तो आगे ये क्या है कि बच्चे नेशनल के लिए जाएंगे, फिर वहाँ पे इनका सिलेक्शन आगे फर्दर होगा सर, फिर आगे प्रिपेरेटरी कैंप्स लगते हैं हमारे। तो ये हमारी जूडो, इसका बैडमिंटन एंड टेबल टेनिस का कैंप है सर।
ਜੀ। ਠੀਕ ਹੈ ਜੀ। ਅਤੇ ਗੱਲ ਕਰੀਏ ਪ੍ਰਭ ਆਸਰਾ ਸੰਸਥਾ ਦੇ ਵਿੱਚੋਂ ਵੀ ਬੱਚੇ ਜਾ ਰਹੇ ਹੈ ਅਤੇ ਕਿਹੜੇ ਕ- ਕਿੰਨੇ ਕੁ ਬੱਚੇ ਜਿਹੜੇ ਅੱਜ ਟਰਾਇਲ ਦੇ ਰਹੇ ਹੈ ਜੀ?
ਹਾਂ, ਪ੍ਰਭ ਆਸਰਾ ਦੇ ਬੱਚੇ ਜਿਹਨੂੰ ਦਿਨ ਰਾਤ ਰਜਿੰਦਰ ਕੌਰ ਇਹਨਾਂ ਨੇ ਮਿਹਨਤ ਕਰਵਾ ਰਹੀ ਹੈ ਤੇ ਇਸ ਦੇ ਵਿੱਚ ਡਿਟੇਲ ਦੇ ਵਿੱਚ ਇਹ ਇਸ ਦੇ ਬਾਰੇ ਕਲੀਅਰ ਕਰ ਸਕਦੇ ਆ।
ਹਾਂਜੀ, ਛੇ ਬੱਚੇ ਸਾਡੇ ਇਹਨਾਂ ਟਰਾਇਲਸ ਦੇ ਵਿੱਚ ਹਿੱਸਾ ਲੈ ਰਹੇ ਬੈਡਮਿੰਟਨ ਤੇ ਟੇਬਲ ਟੈਨਿਸ 'ਚ। ਬਾਕੀ ਅੱਜ ਹੀ ਬੱਚੇ ਵਾਲੀਬਾਲ ਵਾਲੇ ਬੱਚੇ ਵਾਪਸ ਆ ਰਹੇ ਹੈਗੇ ਆ, ਜਿਨ੍ਹਾਂ ਨੇ ਅ, ਪੰਜਾਬ ਦੀ ਟੀਮ ਨੇ, ਮੈਂ ਸਾਰਿਆਂ ਨੂੰ ਕੰਗ੍ਰੈਚੁਲੇਸ਼ਨ ਕਹਾਂਗੀ ਕਿ ਸਿਲਵਰ ਜਿੱਤ ਕੇ ਆ ਰਹੀ ਹੈ ਐਂਡ ਬॉयਜ਼ ਨੇ, ਤੇ ਗਰਲਸ ਟੀਮ ਨੇ ਬ੍ਰੌਂਜ਼ ਜਿੱਤਿਆ ਹੈਗਾ।
Bronze.
ਤੇ ਈਵਨ ਕਿ ਅ, ਵਿਸ਼ਨੂੰ ਸਾਡੀ ਅ, ਪੰਜਾਬ ਦੀ ਟੀਮ 'ਚ ਪਹਿਲਾਂ ਬ੍ਰੌਂਜ਼ ਜਿੱਤ ਕੇ ਆਈ ਹੈ ਫਲੋਰ ਬਾਲ 'ਚ, ਤੇ ਅ, ਸਾਨੂੰ ਆਸ ਹੈ ਕਿ ਜੂਡੋ ਵਿੱਚ ਵੀ ਉਹ ਸਿਲੈਕਟ ਹੋਈ ਹੈ, ਹੋਰ ਵੀ ਬੱਚੇ ਬਹੁਤ ਸਿਲੈਕਟ ਹੋਏ ਆ, ਤੇ ਆਸ ਹੈ ਕਿ ਸਾਰੇ ਬੱਚੇ ਬਹੁਤ ਵਧੀਆ ਤਰੀਕੇ ਦੇ ਨਾਲ ਪਰਫਾਰਮ ਕਰਨਗੇ।
ਵੀ।
ਸਰ, ਬੱਚੇ ਅੱਜ ਬੜੇ ਖੁਸ਼ ਹੈ ਜੀ, ਸਪੈਸ਼ਲ ਜਿਹੜੇ ਬੱਚੇ ਹੈਗੇ ਆ ਇਹਨਾਂ ਗੇਮਸ 'ਚ ਪਾਰਟੀਸਪੇਟ ਕਰਕੇ ਤੁਹਾਨੂੰ ਕਿੱਦਾਂ ਲੱਗ ਰਿਹਾ?
सर, ये जो जो स्पेशल बच्चे जब ये गेम्स करते हैं तो सर एक्टिवली पार्टिसिपेशन हो जाता है, तो ऑटोमेटिकली सर इनको अच्छा लगता है सर।
ਹੂੰ। ਹਾਂਜੀ।
और एक नया फ्रेंडशिप होती है सर। अब नए एथलीट के साथ मैचेस कर रहे हैं, ये अपने स्कूलों में अपने बच्चों के साथ करते हैं, अब ये नए बच्चों के साथ करें तो सर कंपटीशन होता है, तो एक विन वाली कैपेसिटी के अंदर से आती है।
ਹੂੰ। ਹੂੰ।
तो हमारा स्पेशल ओलंपिक का वैसे भी एक लोगो है कि अगर हम जीत नहीं पाए तो हमने विन तो, वो रेखा मैम बताएंगे, हमारा एक लोगो है।
ਕੋਈ ਬਾਤ ਨਹੀਂ, ਆ ਜਾਣੀ।
ਨੇੜੇ ਆ ਜਾਓ ਥੋੜ੍ਹਾ ਜਿਹਾ।
ਸਰ, ਸਪੈਸ਼ਲ ਓਲੰਪਿਕ ਭਾਰਤ ਪੰਜਾਬ ਦਾ ਜਿਹੜਾ ਮੁੱਖ ਮੋਟੋ ਹੈਗਾ ਆ, ਉਹਦੇ 'ਚ ਹਰ ਐਥਲੀਟ ਜਿਹੜਾ ਆ ਉਹ ਹੱਕਦਾਰ ਆ ਖੇਡਣ ਦਾ, ਕਲਚਰਲ ਐਕਟੀਵਿਟੀਜ਼ ਪਾਰਟੀਸਪੇਸ਼ਨ ਕਰਨ ਦਾ, ਹੋਰ ਜਿੰਨੇ ਵੀ ਸਾਡੇ ਆਮ ਜ਼ਿੰਦਗੀ ਦੇ ਨਾਲ ਰੁਝੇਵੇਂ ਆ ਉਹਨਾਂ ਦੇ ਨਾਲ ਜੁੜਨ ਦਾ।
ਹੂੰ।
ਸਪੈਸ਼ਲ ਓਲੰਪਿਕ ਦੀ ਜਿਹੜੀ ਮੇਨ ਜਿਹੜੀ ਸਾਡੀ ਓਥ ਹੈ, ਉਹ ਹੈ ਕਿ let me win, if I can not win, let me be brave in the attempt. ਜੇ ਮੈਂ ਜਿੱਤ ਨਹੀਂ ਸਕਦਾ ਤੇ ਕਮ ਸੇ ਕਮ ਮੈਨੂੰ ਮੇਰੇ ਉਸ ਮੁਕਾਮ ਤੱਕ ਪਹੁੰਚਣ ਲਈ ਉਤਸ਼ਾਹਿਤ ਤਾਂ ਕੀਤਾ ਜਾਵੇ। ਸੋ ਅੱਜ ਅਸੀਂ ਅ, ਪ੍ਰਭ ਆਸਰਾ ਅ, ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਜਿਹੜੀ ਛੇ ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਐਥਲੀਟ ਆਏ ਨੇ, ਉਹਨਾਂ ਨੂੰ ਇਹਨਾਂ ਨੇ ਟੇਬਲ ਟੈਨਿਸ ਔਰ ਬੈਡਮਿੰਟਨ ਦੇ ਟਰਾਇਲ ਕਰਵਾ ਕੇ ਇੱਕ ਮੌਕਾ ਦਿੱਤਾ ਆ ਤਾਂ ਕਿ ਇੱਕ ਪੰਜਾਬ ਦੀ ਯੂਨੀਫਾਈਡ ਟੀਮ ਜਿਹੜੀ ਉਹ ਬਣ ਸਕੇ। ਔਰ ਵੱਖ-ਵੱਖ ਅ, ਅਦਾਰਿਆਂ ਤੋਂ ਜਿਹੜੇ ਕੋਚਿਸ ਆਏ ਨੇ, ਉਹ ਵੀ ਇੱਕ ਮੋਟੋ ਲੈ ਕੇ ਆਏ ਨੇ ਕਿ ਅਸੀਂ ਇਹਨਾਂ ਦੇ ਨਾਲ ਤੁਰਨਾ ਆ, ਕਿਉਂਕਿ ਇਹ ਕੰਮ ਅ, ਹਮੇਸ਼ਾ ਇੱਦਾਂ ਨਹੀਂ ਕਿ ਇੱਕ ਚੀਜ਼ਾਂ ਦਿਮਾਗ ਤੋਂ ਹੁੰਦੀਆਂ ਨੇ, ਲੇਕਿਨ ਇਹ ਚੀਜ਼ਾਂ ਜਿਹੜੀਆਂ ਨੇ ਉਹ ਦਿਲ ਤੋਂ ਹੀ ਹੁੰਦੀਆਂ ਨੇ। ਸੋ ਇਹ ਸਾਰੇ ਜਿਹੜੇ ਕੋਚਿਸ ਆ ਉਹ ਦਿਲ ਵਾਲੇ ਨੇ।